ਬੰਦੇ ਆ ਅਸੀਂ, ਅੰਦਰ ਵੀ ਰੁੜ ਗਏ। ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਸਾਡੇ ਘਰ ਮਕਾਨ ਵੀ ਵਹਿ ਗਏ ਦੇ ਆ, ਸਾਡੇ ਪੱਟ ਪੱਟ ਪਾਣੀ ਹੀ ਅੰਦਰ ਵੜੇ ਦਾ।
ਸਰਕਾਰਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ
ਨਹੀਂ ਆਇਆ ਜੀ, ਪਿੱਛੋਂ ਆਏ ਸਾਰੇ, ਸਾਡੇ ਵੱਲ ਕਿਸੇ ਨੇ ਨਹੀਂ ਪੁੱਛਿਆ। ਚਾਰ ਪੰਜ ਵਾਰੀ ਆਏ ਨਾ ਸਾਰੇ, ਸਾਨੂੰ ਕਿਸੇ ਨੇ ਪੁੱਛਿਆ? ਕਿਸੇ ਨੇ ਨਹੀਂ, ਸਾਡੇ ਵੱਲ ਕੋਈ ਨਹੀਂ ਆਇਆ। ਬਸ ਸਾਨੂੰ ਰਾਸ਼ਨ ਵੀ ਨਹੀਂ ਮਿਲਿਆ। ਦੋ ਤਿੰਨ ਵਾਰੀ ਰਾਸ਼ਨ ਮਿਲਿਆ, ਲੋਕਾਂ ਲੋਕ ਸੇਵਾ ਕੀਤੀ, ਸਰਕਾਰ ਦਾ ਰਾਸ਼ਨ ਆਇਆ ਸੀ, ਉਹ ਵੀ ਨਹੀਂ ਸਾਨੂੰ ਮਿਲਿਆ। ਸਾਨੂੰ ਕੁਛ ਮਿਲਿਆ ਹੀ ਨਹੀਂ। ਸਾਨੂੰ ਅੰਦਰ ਜਾ ਕੇ ਦੇਖੋ, ਮਕਾਨ ਸਾਡੇ ਬਿਲਕੁਲ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਫਿਰ ਅਸੀਂ ਪਹੁੰਚੇ ਹਾਂ ਪਿੰਡ ਪੰਮੇ ਦੇ ਵਿੱਚ। ਤਸਵੀਰਾਂ ਪਹਿਲਾਂ ਦਿਖਾ ਦਈਏ ਕਿ ਇਹ ਰਾਵੀ ਦਰਿਆ ਹੈਗਾ, ਜਿੱਥੇ ਬਾਰ-ਬਾਰ ਪਿੰਡ ਦੇ ਲੋਕਾਂ ਵੱਲੋਂ ਕਿਹਾ ਗਿਆ ਸੀ ਕਿ ਬੰਨ੍ਹ ਟੁੱਟਣ ਦਾ ਕਾਰਨ ਇੱਥੇ ਹੀ ਹੈਗਾ ਤੇ ਇੱਥੋਂ ਹੀ ਬੰਨ੍ਹ ਟੁੱਟ ਸਕਦਾ ਹੈਗਾ, ਪਰ ਪਾਣੀ ਪਿੰਡਾਂ ਦੇ ਵਿੱਚ ਫਿਰਿਆ ਹੈਗਾ। ਇਹੀ ਜਗ੍ਹਾ ਹੈਗੀ ਹੈ ਜਿੱਥੋਂ ਪਹਿਲੇ ਜਿਹੜਾ ਆ ਬੰਨ੍ਹ ਟੁੱਟਿਆ ਤੇ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਪ੍ਰਭਾਵਿਤ ਕੀਤਾ ਗਿਆ ਹੈ। ਪੰਮਾ ਪਿੰਡ ਜਿਹੜਾ ਨਾਲ ਹੀ ਲੱਗਦਾ ਸੀ, ਇੱਥੋਂ ਪਾਣੀ ਪੈਣ ਦੇ ਨਾਲ ਤੇ ਜਦੋਂ ਬੰਨ੍ਹ ਬਿਲਕੁਲ ਟੁੱਟਿਆ ਹੈਗਾ ਤਾਂ ਤੁਸੀਂ ਪੂਰੀ ਰੋੜ ਕੇ ਜਿਹੜਾ ਆ ਕੋਲੀਆਂ ਅੱਡੇ ਦੇ ਵਿੱਚ ਵੀ ਵੱਡਾ ਨੁਕਸਾਨ ਜਿਹੜਾ ਦੇਖਣ ਨੂੰ ਮਿਲਿਆ। ਇੱਥੇ ਲੋਕ ਜਿਹੜੇ ਹੈਗੇ ਨਾ ਪਿੰਡਾਂ ਦੇ, ਇਹ ਵੀ ਇਕੱਠੇ ਹੋਏ ਹਨ ਤੇ ਆਪਣੇ ਜਦੋਂ ਪਾਣੀ ਘਟਣ ਤੋਂ ਬਾਅਦ ਜਿਹੜਾ ਆਪਣੇ ਘਰਾਂ ਦੀਆਂ ਜਿਹੜੀਆਂ ਨਾ ਇਹ ਲਾਈਵ ਤਸਵੀਰਾਂ ਆਪਣੀਆਂ ਹਵੇਲੀਆਂ ਦੀਆਂ ਦੱਸਦੇ ਹੋਏ ਨਜ਼ਰ ਆ ਰਹੇ ਆ। ਤਰਪਾਲਾਂ ਤੱਕ ਪੁੱਟੀਆਂ ਜਾ ਰਹੀਆਂ ਨੇ, ਆਪਣਾ ਸਮਾਨ ਜਿਹੜਾ ਆ ਇਹਨਾਂ ਵੱਲੋਂ ਕੱਢਿਆ ਜਾ ਰਿਹਾ ਹੈਗਾ। ਇਹਨਾਂ ਦੇ ਜਿਹੜਾ ਆ ਰੋਸ ਵੀ ਹੈਗਾ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਇੱਥੇ ਨਹੀਂ ਪਹੁੰਚਿਆ ਹੈਗਾ। ਕੱਲ੍ਹ ਕੋਈ ਸਰਵੇ ਕਰਨ ਵੀ ਇੱਥੇ ਪਹੁੰਚੇ ਸੀ, ਪਰ ਉਹਨਾਂ ਵੱਲੋਂ ਅੱਧੇ ਪਿੰਡ ਦਾ ਸਰਵਾ ਕੀਤਾ ਗਿਆ ਤੇ ਅੱਧੇ ਪਿੰਡ ਦਾ ਜਿਹੜਾ ਜਾਇਜ਼ਾ ਲੈ ਕੇ ਗਏ ਤੇ ਸਾਡੇ ਤੱਕ ਸਾਡੀਆਂ ਜ਼ਮੀਨਾਂ ਰੁੜ ਗਈਆਂ, ਸਾਡੇ ਘਰ-ਬਾਰ ਟੁੱਟ ਗਏ, ਅਸੀਂ ਸੜਕਾਂ ਤੇ ਆ ਗਏ ਹਾਂ, ਪਰ ਸਾਡੇ ਤੱਕ ਜਿਹੜਾ ਸਰਕਾਰ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ ਹੈਗਾ। ਇੱਥੇ ਕਈ ਸੱਜਣ ਸਾਡੇ ਨਾਲ ਜੁੜੇ ਹੈਗੇ ਜਿਨ੍ਹਾਂ ਵੱਲੋਂ ਕਾਫੀ ਰੋਸ ਪਿੰਡਾਂ ਦੇ ਵਿੱਚ ਕੀਤਾ ਗਿਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ, ਕੀ ਨਾਂ ਆਪਣਾ?
ਹਰੀਪਾਲ।
ਕੀ ਕਹਿਣਾ ਚਾਹੋਗੇ ਤੁਸੀਂ? ਰੋਸ ਕੀਤਾ ਪਿੰਡ ਦਾ, ਮੈਂ ਦੇਖਿਆ ਤੁਸੀਂ ਬਾਹਰ ਵੀ ਖੜੇ ਰਹੇ ਹੋ, ਤੁਸੀਂ ਹੁਣ ਮੌਕਾ ਵੀ ਦੱਸਿਆ, ਕਿਸ ਕਾਰਨ ਦਾ ਰੋਸ ਹੈਗਾ ਤੇ ਕਿਉਂ ਕਰ ਰਹੇ ਹੋਗੇ?
ਇੱਥੇ ਭਾਜੀ ਕੱਲ੍ਹ ਪਿੰਡ ਸਰਵੇ ਕਰਨ ਆਏ ਸੀਗੇ ਤੇ ਕੁਛ ਘਰਾਂ ਵਿੱਚ ਕੀਤਾ, ਕੁਛ ਘਰਾਂ ਵਿੱਚ ਨਹੀਂ ਕੀਤਾ।
ਹੋ ਸਕਦਾ ਵੀ ਉਹਨਾਂ ਵੱਲੋਂ ਕੱਲ੍ਹ ਜਿਹੜੇ ਅੱਧੇ ਘਰ ਰਹਿ ਗਏ ਹੋਣ, ਅੱਜ ਉਹਨਾਂ ਵੱਲੋਂ ਕੀਤੇ ਜਾਣ।
ਅਜੇ ਤੱਕ ਤੇ ਕੋਈ ਆਇਆ ਨਹੀਂ ਭਾਜੀ। ਬਾਕੀ ਰਹਿ ਗਈ ਗੱਲ ਪਿੰਡ ਦੀ, ਪਿੰਡ 'ਚ ਭਾਜੀ ਟੋਟਲੀ ਗਰੀਬ ਤਬਕਾ ਪਿੰਡ ਹੈ, ਸਾਰੇ ਦਿਹਾੜੀਦਾਰ ਮਜ਼ਦੂਰ ਲੋਕੀ ਆ ਇੱਥੇ। ਬਾਕੀ ਤੁਸੀਂ ਇੱਧਰ ਦੇਖੋ ਕਿ ਸਾਡੀਆਂ ਜ਼ਮੀਨਾਂ, ਬੰਨ੍ਹ, ਮੰਨ ਲਓ ਸਾਨੂੰ ਖਤਰਾ ਸਿਰਫ ਜ਼ਿਆਦਾ ਦਰਿਆ ਤੋਂ ਆ। ਸਾਡਾ ਬੰਨ੍ਹ ਜਿਹੜਾ ਉਹ ਬਿਲਕੁਲ ਮਜ਼ਬੂਤ ਕੀਤਾ ਜਾਏ। ਅਸੀਂ ਵੀ ਭਾਜੀ, ਸਾਡੀ 32-33 ਸਾਲ ਉਮਰ ਹੋ ਗਈ ਹੈ, ਅੱਜ ਤੱਕ ਅਸੀਂ ਨਹੀਂ ਤੁਸੀਂ ਦੀ ਰਿਪੇਅਰ ਹੁੰਦੇ ਦੇਖੀ, ਨਹੀਂ ਕਿਸੇ ਨੇ ਕੀਤੀ, ਨਹੀਂ ਮੌਜੂਦਾ ਸਰਕਾਰ ਨੇ ਕਰਾਈ ਹੈ। ਉਹਦੀ ਲਾਪਰਵਾਹੀ ਨਾਲ ਜਿਹੜਾ ਬੰਨ੍ਹ ਟੁੱਟਿਆ।
ਦੇਖਿਆ ਗਿਆ ਕਿ ਪਿੰਡਾਂ ਦੇ ਵਿੱਚ ਸਰਕਾਰ ਦਾ ਦਾਅਵਾ ਹੈਗਾ ਕਿ ਹਰ ਇੱਕ ਘਰ ਘਰ ਰਾਸ਼ਨ, ਜੋ ਵੀ ਇਹਨਾਂ ਨੂੰ ਲੋੜ ਹੈਗੀ ਹੈ, ਉਹ ਸਰਕਾਰ ਪਹੁੰਚਾ ਰਹੀ ਹੈ। ਕੀ ਤੁਹਾਡੇ ਤੱਕ ਕੁਝ ਨਹੀਂ ਪਹੁੰਚਿਆ?
ਸਰਕਾਰ ਵੱਲੋਂ ਕੁਛ ਨਹੀਂ ਪੁੱਜਿਆ। ਬਾਕੀ ਸੰਸਥਾ ਜਿਹੜੀਆਂ ਉਹ ਇੱਕ ਦੋ ਵਾਰੀ ਦੇ ਕੇ ਗਈਆਂ ਪਿੰਡ ਵਾਲਿਆਂ ਨੂੰ, ਹੋਰ ਸਰਕਾਰ ਵੱਲੋਂ ਕੋਈ ਰਾਸ਼ਨ ਨਹੀਂ ਮਿਲਿਆ।
ਕਿੰਨਾ ਕੁ ਨੁਕਸਾਨ ਜੇ ਦੇਖਿਆ ਜਾਏ ਤੇ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ ਇੱਧਰ?
ਨੁਕਸਾਨ ਭਾਜੀ ਦੇਖੋ ਕਿ ਆਪਣੇ ਜਿਹੜੇ ਪੰਜ ਸੱਤ ਘਰ ਆ ਜਿਨ੍ਹਾਂ ਦੀਆਂ ਪੈਲੀਆਂ ਦਰਿਆ ਦੇ ਨੇੜੇ ਹੀ, ਉਹਨਾਂ ਦਾ ਘੱਟੋ ਘੱਟ ਵੀ ਤੇ 30-35 ਕਿੱਲੇ ਜਿਹੜੀ ਜ਼ਮੀਨ ਉਹ ਰੁੜ੍ਹ ਚੁੱਕੀ ਹੈ।
ਕੀ ਮੰਗ ਹੈਗੀ ਤੁਹਾਡੀ?
ਮੰਗ ਇਹੀ ਹੈ ਕਿ ਸਾਨੂੰ ਮੰਨ ਲਾ ਖਰਾਬਾ ਦਿੱਤਾ ਜਾਏ ਜ਼ਮੀਨਾਂ ਦਾ, ਸਾਡੀਆਂ ਫਸਲਾਂ ਰੁੜ੍ਹੀਆਂ, ਬੰਨ੍ਹ ਮਜ਼ਬੂਤ ਕੀਤਾ ਜਾਏ। ਬਾਕੀ ਜੋ ਪਿੰਡ ਘਰਾਂ ਦੇ ਹਾਲਾਤ ਆ, ਉਹ ਆ ਕੇ ਮੌਕਾ ਦੇਖ ਕੇ ਜੋ ਬਣਦੀ ਕਾਰਵਾਈ ਕਰੇ।
ਸੋ ਇਹ ਪੰਮੇ ਦੇ ਪਿੰਡ ਦੇ ਜਿਹੜੇ ਆ ਵਸਨੀਕ ਹੈਗੇ ਨਾ, ਜਿਨ੍ਹਾਂ ਦੀਆਂ ਜਗ੍ਹਾ ਵੀ ਇੱਥੇ ਜਿਹੜੀਆਂ ਸਾਰੀਆਂ ਰੁੜ੍ਹ ਚੁੱਕੀਆਂ, ਫਸਲਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਮਿੱਟੀ ਹੋ ਚੁੱਕੀਆਂ ਹਨ। ਇੱਥੇ ਲੋਕਾਂ ਦੇ ਵਿੱਚ ਇਹੀ ਰੋਸ ਹੈਗਾ ਵੀ ਪਿੰਡ ਦੇ ਵਿੱਚ ਜੇ ਕੋਈ ਆਂਦਾ ਹੈਗਾ ਤੇ ਉਹ ਪੂਰੇ ਪਿੰਡ ਦਾ ਸਰਵਾ ਕਰੇ, ਹਰ ਇੱਕ ਜੀਅ ਨੂੰ ਮਿਲੇ, ਪਰ ਕਈ ਜਿਹੜੇ ਨੇ ਉਹ ਆਪਣੇ ਘਰਾਂ ਤੱਕ ਹੀ ਸੀਮਿਤ ਰੱਖਦੇ ਹਨ, ਆਪਣੇ ਘਰਾਂ ਦੇ ਹੀ ਸਰਵੇ ਕਰਵਾ ਕੇ ਜਿਹੜਾ ਆ ਇਹਨਾਂ ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ। ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਇਹਨਾਂ ਤੱਕ ਨਹੀਂ ਪਹੁੰਚ ਰਿਹਾ। ਇਸ ਕਾਰਨ ਜਿਹੜਾ ਅੱਜ ਪੂਰਾ ਪਿੰਡ ਦੀ ਗੱਲ ਕਰੀਏ ਤਾਂ ਜਿਸ ਮੁਹੱਲੇ ਦੇ ਵਿੱਚ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਹੈਗਾ, ਉਹਨਾਂ ਵੱਲੋਂ ਇਕੱਠਾ ਹੋ ਕੇ ਜਿਹੜਾ ਆ, ਇਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀਆਂ ਲੇਡੀਜ਼ ਪਿੰਡੋਂ ਘਰੋਂ ਬਾਹਰ ਨਿਕਲ ਕੇ ਜਿਹੜੀਆਂ ਨਾ ਇੱਥੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇੱਥੇ ਹੀ ਜਿਹੜੀ ਤੁਹਾਨੂੰ ਲਾਈਵ ਤਸਵੀਰਾਂ ਦੱਸ ਦਈਏ ਵੀ ਇਹ ਸਾਰਾ ਇਲਾਕਾ ਜਿਹੜਾ ਬਿਲਕੁਲ ਬੰਜਰ ਹੋ ਚੁੱਕਿਆ। ਇਹਨਾਂ ਦੀਆਂ ਕੀ ਮੰਗਾਂ ਹਨ ਤੇ ਕਿਉਂ ਇਹਨਾਂ ਨੇ ਰੋਸ ਜਿਹੜਾ ਸਰਕਾਰ ਪ੍ਰਤੀ ਕੀਤਾ ਹੈ, ਉਹ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਜੀ ਆਪਣਾ?
ਮੇਰਾ ਨਾਮ ਰਾਜੂ ਹੈ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਪੰਮਾ ਹੈ ਜੀ।
ਕੀ ਗੱਲ, ਅੱਜ ਸਾਰੇ ਇਕੱਠੇ ਹੋਏ ਹੋ ਪਿੰਡ ਵਾਲੇ, ਕੋਈ ਰੋਸ ਕਰ ਰਹੇ ਹੋ, ਕੀ ਚੱਕਰ ਹੈਗਾ?
ਸਰ, ਇਹ ਸਾਡੇ ਇੱਥੇ ਇਹ ਪਿੰਡ ਪੰਮਾ ਦੇ ਵਸਨੀਕ ਹੈ ਜਿਹੜੇ, ਇਹਨਾਂ ਦੇ ਛੇ ਸੱਤ, ਸੱਤ ਅੱਠ ਘਰ ਹੈਗੇ ਆ ਜਿਨ੍ਹਾਂ ਦੀ ਜ਼ਮੀਨ ਜਾਇਦਾਦ ਸਭ ਕੁਝ ਰੁੜ੍ਹ ਗਈ ਹੈ। ਉਹਦੇ ਤੋਂ ਹੀ ਇਹਨਾਂ ਦਾ ਰੋਜੀ ਰੋਟੀ ਦਾ ਗੁਜ਼ਾਰਾ ਚੱਲਦਾ ਹੈ। ਹੁਣ ਕੱਲ੍ਹ ਇੱਥੇ ਇੱਕ ਸਰਵੇ ਹੋਇਆ ਹੈ, ਘਰਾਂ ਦੇ ਵਿੱਚ ਵੀ 2-2, 3-3 ਫੁੱਟ ਪਾਣੀ ਜਿਹੜਾ ਚੜ੍ਹਿਆ ਹੋਇਆ ਹੈ। ਇੱਥੇ ਕੁਛ ਮੁਲਾਜ਼ਮ ਪਤਾ ਨਹੀਂ ਕਿਸ ਮਹਿਕਮੇ ਦੇ ਆਏ ਨੇ, ਜਿਹੜੇ ਇੱਥੇ ਸਰਵੇ ਕਰਕੇ ਗਏ, ਲੇਕਿਨ ਜਿਹੜੇ ਪੀੜਤ ਪਰਿਵਾਰ ਆ, ਉਹਨਾਂ ਦਾ ਨਾ ਤਾਂ ਕੋਈ ਸਰਵੇ ਹੋਇਆ, ਨਾ ਹੀ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਹੂਲਤ ਹੈ। ਸਿਰਫ ਇਸੇ ਚੀਜ਼ ਦਾ ਜਿਹੜਾ ਰੋਸ ਪਾਇਆ ਜਾ ਰਿਹਾ।
ਸਰਕਾਰ ਨੇ ਕੱਲ੍ਹ ਹੀ ਅਨਾਉਂਸ ਕੀਤਾ ਕਿ ਜਿਹੜੇ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ, ਨੁਕਸਾਨ ਆ, ਉਹਨਾਂ ਦਾ ਸਰਵੇ ਕੀਤਾ ਜਾਏਗਾ। ਹੋ ਸਕਦਾ ਆਉਣਾ ਹੋਏ ਉਹਨਾਂ ਨੇ।
ਪਰ ਸਰ, ਆਪਣੇ ਅੱਧੇ ਘਰਾਂ ਦਾ ਹੋ ਗਿਆ, ਅੱਧੇ ਘਰਾਂ ਦਾ ਕਿਉਂ ਨਹੀਂ ਹੋਇਆ?
ਪਿੰਡ 'ਚ ਆਏ ਨੇ?
ਪਿੰਡ 'ਚ ਕੱਲ੍ਹ ਆਏ ਆ, ਇਹ ਨਹੀਂ ਪਤਾ ਹੈਗਾ ਕਿਸ ਮਹਿਕਮੇ ਦੇ ਅਧਿਕਾਰੀ ਨੇ, ਪਰ ਕੁਛ ਘਰਾਂ ਦਾ ਸਰਵੇ ਕੀਤਾ, ਬਾਕੀ ਘਰਾਂ ਦੇ ਬਿਲਕੁਲ ਰਹਿ ਗਏ ਆ, ਕੁਛ ਵੀ ਨਹੀਂ ਕੀਤਾ ਇਹਨਾਂ ਦਾ, ਆਪਣੇ ਕੋਈ ਸਰਵੇ ਨਹੀਂ ਹੋਇਆ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਕਿ ਜੀ ਜੋ ਸਾਡੀ ਜ਼ਮੀਨ ਜਾਇਦਾਦ ਰੁੜ੍ਹ ਗਈ ਹੈ, ਇਹਨਾਂ ਦਾ ਕੋਈ ਮੁਆਵਜ਼ਾ ਦਿੱਤਾ ਜਾਏ। ਜਿਹੜੇ ਘਰ ਡੈਮੇਜ ਹੋਏ ਨੇ ਜਾਂ ਜਿਹਨਾਂ ਘਰਾਂ ਦੇ ਵਿੱਚ ਪਾਣੀ ਦਾ ਆਪਾਂ ਕੋਈ ਨੁਕਸਾਨ ਹੋਇਆ ਹੈ, ਉਹਨਾਂ ਦਾ ਜਿਹੜਾ ਵੀ ਆਪਣੇ ਮੁਆਵਜ਼ਾ ਦਿੱਤਾ ਜਾਏ।
ਹਾਂਜੀ ਬਜ਼ੁਰਗੋ, ਕੀ ਨਾਂ ਜੀ ਆਪਣਾ?
ਦਲੀਪ ਚੰਦ ਜੀ।
ਪਿੰਡ ਕਿਹੜਾ ਹੈਗਾ?
ਪੰਮਾ ਜੀ।
ਕੀ ਕਾਰਨ ਹੈਗਾ ਸਾਰਾ ਪਿੰਡ ਇਕੱਠਾ ਹੋਇਆ, ਰੋਸ਼ ਕਰ ਰਹੇ ਹੋ?
ਇਕੱਠਾ ਜੀ, ਇਹ ਜਿਹੜੇ ਘਰ 5-10 ਘਰ ਜਿਹੜੇ ਨੇ ਰੁੜ੍ਹ ਗਏ ਨੇ, ਇਹ ਪੈਲੀਆਂ ਜਿਹੜੀਆਂ ਗੋਲੀਆਂ ਇਗੜੇ ਪਾਸੇ ਸੀ, ਉਹਦੇ 'ਚ ਪਾਣੀ ਬੜਾ ਜ਼ਿਆਦਾ ਫਿਰ ਗਿਆ। ਸਾਡੇ ਕੋਈ ਘਰ ਹੈਗਾ ਵਿੱਚ ਨਾਲ ਹੀ ਘਰ ਤੇ ਨਾਲ ਡੰਗਰ ਰੱਖੇ ਸੀ, ਉੱਥੇ ਬੜੀ ਮੁਸ਼ਕਲ ਅਸੀਂ ਵੀ ਗਲ ਗਲ ਪਾਣੀ ਲੈ ਕੇ ਟੱਪਿਆ, ਸਾਡੀ ਕਿਸੇ ਨੇ ਬੱਤ ਕਹਾਣੀ ਲਈ। ਅਗਰ ਜ਼ਮੀਨ ਜਿਹੜੀ ਆ, ਝੋਨਾ ਲੱਗਿਆ ਸੀ, ਉਹ ਵੀ ਰੁੜ੍ਹ ਗਿਆ। ਜਿਹੜੇ ਥੱਲੇ ਗਾਂਹ ਸੀ ਪੈਲੀਆਂ ਵਾਲੇ, ਉਹ ਵੀ ਵਿਚਾਰਿਆਂ ਦਾ ਕੋਈ ਨਾਂ ਨਿਸ਼ਾਨ ਨਹੀਂ ਲੱਭੇ ਕਰਦਾ। ਇੰਜਣ ਲੋਕਾਂ ਦੇ ਡੁੱਬੇ ਪਏ ਨੇ, ਕੋਈ ਪਤਾ ਨਹੀਂ ਲੱਗੇਦਾ, ਮਤਲਬ ਸਮੁੰਦਰ ਹੀ ਬਣ ਗਿਆ ਉੱਥੇ। ਅਸੀਂ ਇਹ ਗੌਰਮੈਂਟ ਅੱਗੇ ਇਹ ਬੇਨਤੀ ਕਰਦਾ, ਸਾਡੀ ਕੋਈ ਬੱਤ ਕਾ ਲਵੇ, ਨਾ ਇੱਥੇ ਪੱਠਾ ਹੈ, ਨਾ ਦੱਥਾ ਹੈ, ਨਾ ਕੋਈ ਚਾਰਾ ਹੈ। ਮੈਂ ਮੰਤਰੀ ਸਾਹਿਬ ਨੂੰ ਇੱਕ ਵਾਰ ਪਿੱਛੇ ਮਿਲਿਆ, ਹੁਣ ਥੋੜ੍ਹੇ ਦਿਨਾਂ ਤੋਂ ਅਸੀਂ ਭੇਜਦਾ ਕੱਲ੍ਹ ਇੱਥੇ, ਕੱਲ੍ਹ ਛੱਡ ਕੇ ਕਈ ਦਿਨ ਦੇਖਦੇ ਹੋਇਆ, ਕਦੇ ਕਿਸੇ ਕੋ ਮੰਗ ਕੇ ਪਾ ਮੁੱਠ, ਕਦੇ ਕਿਸੇ ਕੋ ਪਾ, ਡੰਗਰ ਵੱਛਾ ਰੱਖੇ ਦਾ, ਕਿਉਂ ਜ਼ਿਮੀਂਦਾਰ ਬੰਦੇ ਸੀ ਮਾੜੇ ਮੋਟੇ। ਤੇ ਅਸੀਂ ਉਸ ਗੱਲ ਨੂੰ ਅਪੀਲ ਕਰਨੇ ਵੀ ਕੋਈ ਦਰਿਆ ਨੂੰ ਵੀ ਸਾਂਭਿਆ ਜਾਏ ਇਹਨੂੰ। ਉਹਦੇ ਬਾਵਜੂਦ ਇਹ ਪਿੰਡ ਨੂੰ ਵੀ ਆ ਕੇ ਦੇਖੋ, ਹਰ ਘਰ ਨੂੰ ਜੇ ਪਿੱਛੇ ਕੋਈ ਦਿਖਦਾ ਤੇ ਅੱਗੇ ਵੀ ਆ ਕੇ ਦੇਖ ਸਕਦਾ।
ਪਰ ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਵੀ ਆਪਾਂ ਘਰ ਘਰ ਰਾਸ਼ਨ ਵੀ ਮੰਗਵਾਇਆ, ਦਾਣਾ ਪੱਠਾ ਹੈਗਾ ਉਹ ਵੀ ਦਿੱਤਾ, ਸਰਵੇ ਵੀ ਕਰਵਾ ਰਹੇ ਹਾਂ ਜ਼ਮੀਨਾਂ।
ਨਹੀਂ, ਨਹੀਂ ਜੀ, ਉਹ ਗੁੱਜਰਾਂ ਨੂੰ ਪਿੱਛੇ ਮਿਲ ਦੇ ਦੇਣਾ, ਉਹ ਆਪਣੇ ਜਿਹੜਾ ਅੱਡਾ ਨਾ ਕੋਲੀਆਂ ਵਾਲਾ, ਉੱਥੇ ਲੁਆ ਕੇ ਤੂੜੀ ਚੱਲ ਜਾਂਦੇ, ਉਹ ਗੁੱਜਰ ਕਾਬੂ ਕਰ ਲੈਂਦੇ ਨੇ। ਸਾਨੂੰ ਲੋਕਾਂ ਨੂੰ ਕੋਈ ਇੱਥੇ ਕੋਈ ਦੱਸੇ, ਮੈਨੂੰ ਚੈਲੰਜ ਕਰੇ ਵੀ ਕਿਹਨੂੰ ਅੱਗੇ ਆ ਕੇ ਮਿਲੀਏ ਪਿੰਡ ਨੂੰ। ਹੈਂ, ਜਿੰਦੇ ਮੁਸਲੀ ਪਟੋ ਕੇ ਚੱਲ ਗਏ ਨਾ, ਕਿਤੇ ਬੂਟੇ ਰੁੜ੍ਹ ਗਏ, ਸਾਡੇ ਲੱਖਾਂ ਰੁਪਏ ਦੇ ਬੂਟੇ ਰੁੜ੍ਹ ਗਏ ਨੇ, ਸਾਨੂੰ ਉਹ ਨਹੀਂ ਲੱਭੇ ਕਦੇ ਕਿੱਥੇ ਕਿੱਥੇ ਨਹੀਂ। ਜੇ ਨੁਕਸਾਨ ਗਏ ਆ, ਜਾ ਕੇ ਸਾਡਾ ਦੇਖੋ ਮੌਕਾ ਜਾ ਕੇ ਦੇਖਿਆ ਜਾ ਜਨਾਬ, ਆ ਕੇ ਮੌਕਾ, ਸਾਨੂੰ ਕੋਈ ਪੁੱਜਣ ਨਹੀਂ ਇੱਥੇ।
ਕੀ ਮੰਗ ਕਰਦੇ ਹੋ?
ਕੀ ਮੰਗ ਇਹੋ ਕਰਨੇ ਆ ਜੀ, ਸਾਨੂੰ ਚਾਰਾ ਵੀ ਡੰਗਰਾਂ ਮਿਲਿਆ ਜਾਏ, ਸਾਡੀ ਇਹ ਦਰਿਆ ਨੂੰ ਵੀ ਮਤਲਬ ਕਾਬੂ ਕੀਤਾ ਜਾਏ, ਉਸ ਤੋਂ ਬਾਅਦ ਜਿਹੜੀ ਪੈਲੀਆਂ ਰੁੜ੍ਹ ਗਈਆਂ ਉਹਦਾ ਕੋਈ ਹੱਲ ਕੀਤਾ ਜਾਏ। ਹੁਣ ਕੋਈ ਜਿਹੜਾ ਮੁਆਵਜ਼ਾ ਝੋਨੇ ਦਾ ਜੋ ਲੱਗਿਆ ਸੀ, ਫਸਲਾਂ ਲੋਕਾਂ ਰਾਹੀ ਦੀਆਂ ਸੀ, ਉਹ ਮਿਲਣੀ ਚਾਹੀਦੀ। ਬਸ ਅਸੀਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਪਰ ਗਰੀਬ ਮਰ ਗਏ ਦੇ ਅੱਗੇ ਜਿੰਦੇ ਨਹੀਂ ਰਹੇ ਦੇ। ਸਾਨੂੰ ਕੋਲ ਤੇ ਕੋਈ ਪੁੱਜਣ ਨਹੀਂ ਡਿਆ। ਜੇ ਕੋਈ ਚਾਰਾ ਆਂਦਾ ਡੰਗਰਾਂ ਪਿੱਛੇ ਲਾ ਕੇ ਵੰਡ ਵੁੰਡ ਲੈਂਦੇ ਨੇ।
ਮਾਤਾ ਜੀ, ਕੀ ਨਾਂ ਜੀ ਆਪਣਾ?
ਧਰਮੋ ਦੇਵੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਹੈ ਵੀ ਸਾਨੂੰ ਖਤਰਾ, ਪਾਣੀ ਦਾ ਵੀ ਖਤਰਾ ਹੈ, ਪਤਾ ਨਹੀਂ ਕਿਹੜੇ ਵੇਲੇ ਪਾਣੀ ਆ ਜਾਣਾ, ਰੁੜ੍ਹ ਜਾਵਾਂਗੇ, ਕੋਈ ਜਗ੍ਹਾ ਨਹੀਂ ਸਾਨੂੰ ਜਾਣ ਨੂੰ, ਕੋਈ ਪੈਸਾ ਨਹੀਂ ਧੇਲਾ ਸਾਡੇ ਕੋਲ ਜਿਹਦੇ ਕੋਲ ਅਸੀਂ ਚੱਲ ਜਾਵਾਂਗੇ। ਗਰੀਬ ਬੰਦੇ ਆ, ਨਾ ਸਾਡੀ ਪੈਲੀ ਤੇ ਨਾ ਬੰਦਾ। ਉਹ ਹਵੇਲੀ ਸੀ, ਉਹ ਵੀ ਵਿਚਾਰੀ ਪਾਣੀ ਫਿਰ ਗਿਆ ਵਿੱਚ ਸਾਰੇ। ਹਾਂ, ਤੇ ਬੱਚਾ ਮੇਰੇ ਜੱਦਾ ਆ ਵਿਚਾਰਾ, ਆਪੇ ਸਿਰੋਂ ਨੰਗੀ ਆਂ ਮੈਂ, ਬੱਚੇ ਨਾ ਤਿੰਨ ਮੇਰੇ।
ਕਹਿੰਦੇ ਪਿੰਡ ਦੇ ਵਿੱਚ ਕਾਫੀ ਪਾਣੀ ਆਇਆ ਪਿਛਲੇ ਦਿਨੀਂ, ਕਾਫੀ ਨੁਕਸਾਨ ਹੋਇਆ, ਤੁਹਾਡਾ ਵੀ ਨੁਕਸਾਨ ਹੋਇਆ?
ਨੁਕਸਾਨ ਹੋਇਆ ਸਾਡੀ ਵੇਲੇ ਵੀ ਅਸੀਂ ਬੋਰੀਆਂ ਅੱਗੇ ਦਿੱਤੀਆਂ ਸੀ ਪਾਣੀ ਦੇ ਅੱਗੇ, ਘਰਾਂ ਦੇ ਵਿੱਚ ਬੋਰੀਆਂ ਦਿੱਤੀਆਂ, ਤਾਂ ਵੀ ਫਿਰ ਗਿਆ ਪਾਣੀ। ਹਾਂ।
ਤੇ ਮਦਦ ਕੋਈ ਨਹੀਂ ਤੁਹਾਡੀ ਹੋਈ?
ਮਦਦ ਇੱਧਰ ਕੋਈ ਆਇਆ ਹੀ ਨਹੀਂ, ਸਾਡੇ ਨਹੀਂ ਕੋਈ ਬੱਚਾ ਆਇਆ, ਸਾਨੂੰ ਕਿਹਨੂੰ ਆਖਿਆ। ਉਹ ਕੱਲ੍ਹ ਦੇ ਘਬਰਾ ਪੈ ਗਿਆ ਕੋਠੇ ਦੇ ਪਿੱਛੇ ਦੇ, ਮੇਰਾ ਮੱਥਾ ਭੱਜ ਗਿਆ, ਮੇਰਾ ਬੱਚਾ ਜੱਲਾ ਆ।
ਪਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਮਦਦ ਕਰਨ ਡਏ ਆਂ ਸਾਰੀ।
ਮਦਦ ਉੱਧਰ ਹੀ ਕਰੇ ਕਰਨ ਜਿੱਧਰ ਆਏ ਗਏ, ਸਾਨੂੰ ਕੋਈ ਮਦਦ ਨਹੀਂ ਦਿੱਤੀ। ਹਾਂ, ਠੀਕ ਹੈ, ਰਾਸ਼ਨ ਪਾਣੀ ਜਿਹੜਾ ਆਇਆ ਮਾੜਾ ਮੋਟਾ, ਉਹ ਸਾਰਿਆਂ ਨੂੰ ਮਿਲਿਆ ਕਰਦਾ ਮਾੜਾ ਮੋਟਾ। ਹਾਂ, ਝੂਠ ਹੀ ਮਾਰਨਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਆ ਵੀ ਚਲੋ ਸਾਨੂੰ, ਅਸੀਂ ਅੱਗੇ ਪਿੱਛੇ ਜਾ ਨਹੀਂ ਸਕਦੇ, ਵੀ ਜੇ ਸਾਨੂੰ ਕੋਈ ਜਗ੍ਹਾ ਮਿਲ ਜਾਏਗੀ ਤਾਂ ਵੀ ਕੋਈ ਦੇ ਦੇਣਗੇ, ਤੇ ਨਹੀਂ ਤੇ ਕੱਲ੍ਹ ਨੂੰ ਅੱਗੇ ਖਤਰਾ ਹੀ ਖਤਰਾ ਹੈ, ਜੇ ਨਹੀਂ ਤੇ ਛੀਆਂ ਵੱਜੀਆਂ ਤਾਂ ਖਤਰਾ ਖਤਰਾ ਸਾਨੂੰ ਤੇ।
ਮਾਤਾ ਜੀ, ਕੀ ਨਾਂ ਜੀ ਆਪਣਾ?
ਬਿਮਲਾ ਦੇਵੀ।
ਕੀ ਗੱਲਬਾਤ ਹੋਈ ਹੈ, ਸਾਰੇ ਇਕੱਠੇ ਹੋਏ ਪਿੰਡ ਵਾਲੇ?
ਇਕੱਠੇ ਹੋਇਆ, ਸਾਡਾ ਘਰ ਪਾਣੀ ਵਿੱਚ ਹੀ। ਮੇਰੇ ਤਿੰਨ ਬੱਚੇ ਆ, ਤਿੰਨਾਂ ਬੱਚੇ ਮੇਰੇ ਬਾਹਰ ਬੈਠੇ ਦੇ ਨੇ, ਘਰ ਕੋਈ ਨਹੀਂ ਰਹਿੰਦੇ, ਬਾਹਰ ਬੈਠੇ ਦੇ ਨੇ, ਕੋਈ ਨੇ ਦੇਖ ਲੇਖ ਨਹੀਂ ਕੀਤੀ ਸਾਡੀ। ਜਾ ਕੇ ਸਾਡੇ ਅੰਦਰ ਕਿਸੇ ਨੇ ਆਣ ਕੇ ਦੇਖਿਆ ਨਹੀਂ ਗਰੀਬਾਂ ਨੂੰ ਕੀ ਹੋਇਆ, ਕੀ ਨਹੀਂ ਹੋਇਆ। ਮੇਰੇ ਤਿੰਨ ਬੱਚੇ, ਤਿੰਨੇ ਹੀ ਬਾਹਰ ਹੈ, ਇੱਕ ਮੇਰੀ ਵਿਧਵਾ ਨੂੰਹ ਹੈ। ਤੇ ਬਾਕੀ ਮੇਰੇ ਇੱਥੇ ਮਤਲਬ ਹੋਏ ਦੇ ਆ ਵੀ ਦੋ ਮੁੰਡੇ ਨੇ ਮੇਰੇ ਤੇ ਇੱਕ ਵਿਚਾਰਾ ਪੂਰਾ ਹੋ ਗਿਆ, ਸਾਲ ਹੋ ਗਿਆ ਉਹਨੂੰ। ਇਹ ਉਹਦਾ ਲੜਕਾ।
ਕੋਈ ਜ਼ਮੀਨ ਜਮੂਨ ਵੀ ਹੈਗੀ?
ਜ਼ਮੀਨ ਹੈਗੀ, ਰੁੜ੍ਹ ਗਈ ਜ਼ਮੀਨ, ਕੋਈ ਆਸਰਾ ਨਹੀਂ ਹੁਣ ਰਿਹਾ।
ਪਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਸਰਵੇ ਕਰ ਰਹੇ ਹਾਂ, ਉਹਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ, ਰਾਸ਼ਨ ਵਗੈਰਾ ਵੀ ਕਾਫੀ ਵੰਡਿਆ, ਤੇ ਤੁਹਾਡਾ ਕਿਸੇ ਨੇ ਸਾਥ?
ਸਾਨੂੰ ਕਿਸੇ ਨੇ, ਪਿੱਛੋਂ ਹੀ ਮੁੜ ਜਾਂਦੇ, ਆਉਂਦੇ ਨੇ, ਪਿੱਛੋਂ ਮੁੜ ਜਾਂਦੇ। ਕੱਲ੍ਹ ਸਰਵੇ ਵੀ ਹੋਏ ਨੇ, ਸਾਡੇ ਵੱਲ ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਸਾਡੀ ਪੈਲੀਆਂ ਦੇ ਮੁਆਵਜ਼ੇ ਦਿੱਤੇ ਜਾਣ ਤੇ ਸਾਡਾ ਘਰ ਜਿਹੜਾ ਉਹ ਬਣ ਜੇ, ਵੀ ਹੋ ਜੇ, ਵੀ ਮੇਰੇ ਬੱਚਿਆਂ ਨੂੰ ਦਿੱਤਾ ਜਾਏ, ਵੀ ਮਦਦ ਦਿੱਤੀ ਜਾਏ। ਵੀ ਉਹ ਤਾਂ ਬਹੁਤਾ ਮਾੜੇ ਪੰਪ ਦੇ ਸਾਹਮਣੇ ਸਾਡਾ ਘਰ ਹੈ, ਸਭ ਤੋਂ ਨੀਵਾਂ ਘਰ ਹੈ, ਸਾਰੇ ਉੱਚੇ ਨੇ। ਸਾਡਾ ਘਰ ਮਤਲਬ ਨਹੀਂ, ਸਾਡੇ ਵੀ ਮਤਲਬ ਬੱਚੇ ਘਰ ਬਣਾ ਨਹੀਂ ਸਕਦੇ, ਦਿਹਾੜੀਦਾਰ ਨੇ ਵਿਚਾਰੇ ਉਹ।